ਹਾਂਜੀ ਸੱਜਣੋ, ਅੱਜ ਗੱਲ ਕਰਨ ਲੱਗੇ ਹਾਂ ਭਾਰਤ ਦੀਆਂ ਟੌਪ 10 ਟਰੈਕਟਰ ਕੰਪਨੀਆਂ ਦੀ, ਜਿਨ੍ਹਾਂ ਨੇ 2025 ਦੇ ਵਿੱਚ ਸਭ ਤੋਂ ਵੱਧ ਟਰੈਕਟਰ ਵੇਚ ਕੇ ਪਹਿਲੀਆਂ 10 ਨੰਬਰ ਕੰਪਨੀਆਂ ਦੇ ਵਿੱਚ ਨਾਮ ਹਾਸਲ ਕੀਤਾ। 10ਵੇਂ ਨੰਬਰ ਤੇ ਆਉਣ ਵਾਲੀ ਕੰਪਨੀ ਗਰੋਮੈਕਸ ਐਗਰੀਕਲਚਰ ਇਕਵਿਪਮੈਂਟ ਲਿਮਟਿਡ ਹੈ, ਜਿਸ ਨੇ 3818 ਟਰੈਕਟਰ ਵੇਚ ਕੇ 10ਵਾਂ ਨੰਬਰ ਹਾਸਲ ਕੀਤਾ। ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ 9ਵੇਂ ਨੰਬਰ ਦੀ ਟਰੈਕਟਰ ਕੰਪਨੀ BST, ਜਿਸ ਨੇ 4665 ਟਰੈਕਟਰ ਵੇਚ ਕੇ 9ਵੇਂ ਨੰਬਰ ਤੇ ਰਹੀ ਆ। ਇਸ ਨੇ ਵੀ ਕਾਫੀ ਵੇਰੀਐਂਟ ਲਾਂਚ ਕੀਤੇ। ਜੇ ਹੁਣ 8ਵੇਂ ਨੰਬਰ ਦੇ ਟਰੈਕਟਰ ਦੀ ਗੱਲ ਕਰੀਏ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਨਿਊ ਹਾਲੈਂਡ ਟਰੈਕਟਰ ਕਾਫੀ ਜ਼ਿਆਦਾ ਵਧੀਆ ਕੰਪਨੀ, ਜਿਸ ਨੇ 42,704 ਟਰੈਕਟਰ ਵੇਚੇ ਆ। ਇਸ ਤਰ੍ਹਾਂ ਇਹ 8ਵੇਂ ਨੰਬਰ ਤੇ ਰਹੀ ਆ। ਹੁਣ ਕੰਪੀਟੀਸ਼ਨ ਥੋੜ੍ਹਾ ਟਫ ਹੋ ਗਿਆ। 7ਵੇਂ ਨੰਬਰ ਤੇ ਰਹਿਣ ਵਾਲੀ ਟਰੈਕਟਰ ਕੰਪਨੀ ਐਸ ਟਰੈਕਟਰਜ਼, ਜਿਸ ਨੇ 61,766 ਟਰੈਕਟਰ ਵੇਚ ਕੇ 7ਵਾਂ ਨੰਬਰ ਹਾਸਲ ਕੀਤਾ, ਜਿਸ ਨੇ ਹਾਲੈਂਡ ਨੂੰ ਪਛਾੜ ਦਿੱਤਾ। ਜੇ ਆਪਾਂ 6ਵੇਂ ਨੰਬਰ ਤੇ ਆਈਏ, 2000 ਦੇ ਵਿੱਚ ਲਾਂਚ ਕੀਤਾ ਸੀ ਜੌਨ ਡੀਅਰ ਭਾਰਤ ਦੇ ਵਿੱਚ। ਇਸ ਨੇ ਤਕਰੀਬਨ ਤਕਰੀਬਨ 75,229 ਟਰੈਕਟਰ ਵੇਚੇ ਆ, ਜੋ ਕਿ 6ਵੇਂ ਨੰਬਰ ਦੀ ਕੰਪਨੀ ਬਣ ਚੁੱਕੀ ਆ। ਹੁਣ ਗੱਲ ਕਰਦੇ ਹਾਂ ਟੌਪ 5 ਟਰੈਕਟਰ ਕੰਪਨੀ, ਜਿਨ੍ਹਾਂ ਦੇ ਵਿੱਚ ਮੈਸੀ ਫਰਗੂਸਨ ਨੇ ਪੰਜਵਾਂ ਸਥਾਨ ਹਾਸਲ ਕੀਤਾ। ਬਹੁਤ ਜ਼ਿਆਦਾ ਟੱਕਰ ਦਿੱਤੀ ਇਸ ਨੇ ਵੀ, 1,11,943 ਟਰੈਕਟਰ ਵੇਚ ਕੇ ਪੰਜਵਾਂ ਸਥਾਨ ਹਾਸਲ ਕੀਤਾ। ਜੇ ਇਸੇ ਤਰ੍ਹਾਂ ਹੀ ਗੱਲ ਕਰੀਏ ਚੌਥੇ ਸਥਾਨ ਦੀ, ਚੌਥੇ ਸਥਾਨ ਤੇ ਰਹਿੰਦੀ ਹੈ ਕੁਬੋਟਾ ਟਰੈਕਟਰਜ਼, ਜਿਸ ਨੇ ਨਵੀਂ ਨਵੀਂ ਭਾਰਤ ਦੇ ਵਿੱਚ ਲਾਂਚ ਹੋਈ ਕੰਪਨੀ ਹੈ, ਤਹਿਲਕਾ ਮਚਾ ਰੱਖਿਆ। ਇਸ ਨੇ 1,16,338 ਟਰੈਕਟਰ ਵੇਚ ਕੇ ਚੌਥਾ ਸਥਾਨ ਹਾਸਲ ਕੀਤਾ। ਜੇ ਗੱਲ ਕਰੀਏ ਤੀਜੇ ਸਥਾਨ ਦੇ ਟਰੈਕਟਰ ਕੰਪਨੀ ਦੀ, ਤਾਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਸੋਨਾਲੀਕਾ ਛਾਇਆ ਪਿਆ, ਜਿਸ ਨੇ 4x4 tractor ਦੇ ਵਿੱਚ ਬਹੁਤ ਜ਼ਿਆਦਾ ਤਹਿਲਕਾ ਮਚਾਇਆ, 1,26,738 ਟਰੈਕਟਰ ਵੇਚ ਕੇ ਤੀਸਰਾ ਸਥਾਨ ਹਾਸਲ ਕੀਤਾ। ਸਭ ਤੋਂ ਹਰਮਨ ਪਿਆਰੀ ਟਰੈਕਟਰ ਕੰਪਨੀ ਸਵਰਾਜ, ਜੋ ਕਿ ਦੂਸਰੇ ਨੰਬਰ ਤੇ ਰਹੀ ਹੈ, 1,86,512 ਟਰੈਕਟਰ ਵੇਚੇ ਇਸ ਕੰਪਨੀ ਨੇ, ਇਹ ਦੂਸਰਾ ਸਥਾਨ ਹਾਸਲ ਕੀਤਾ। ਪਹਿਲੇ ਨੰਬਰ ਤੇ ਤਾਂ ਜੰਮੀ ਪਈ ਹੈ ਕਹਿੰਦੇ ਮਹਿੰਦਰਾ, ਇਹਨੂੰ ਤਾਂ ਕੋਈ ਪਿੱਛੇ ਹਟਾ ਹੀ ਨਹੀਂ ਸਕਿਆ, ਜਿਸ ਨੇ 2,37,916 ਟਰੈਕਟਰ ਵੇਚਿਆ। ਇਸ ਤਰ੍ਹਾਂ ਦੀਆਂ ਹੋਰ ਇੰਟਰਸਟਿੰਗ ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। Thank you.